ਜਾਂ ਤੁਹਾਡੀ ਵੱਖਰੀ?
ਨਹੀਂ, ਮੈਂ ਇਸ ਭਾਸ਼ਾ 'ਚ ਵੀ ਨਹੀਂ ਬਲੀਵ ਕਰਦਾ, ਕਿਉਂਕਿ ਅਲਟੀਮੇਟਲੀ let's ਪ੍ਰੀਜ਼ਿਊਮ ਕਿ ਉਹ ਸਾਡੇ ਦੇਸ਼ ਦੇ ਬੰਦੇ ਨੇ। ਔਰ ਜਿੱਥੋਂ ਤੱਕ ਸਾਡੇ ਪੰਜਾਬ ਦੇ ਵਿੱਚ 40-50 ਸਾਲ ਤੋਂ ਇਹ ਜਿਹੜੇ ਗੈਰ ਪੰਜਾਬੀ ਝੋਨੇ ਦੀ ਫਸਲ ਵੱਢਣ ਤੇ ਬੀਜਣ ਆਉਂਦੇ ਨੇ, ਪੈਸੇ ਕਮਾਉਂਦੇ ਨੇ, ਵਾਪਸ ਚਲੇ ਜਾਂਦੇ ਨੇ, ਸਾਨੂੰ ਕੋਈ ਇਤਰਾਜ਼ ਨਹੀਂਗਾ। ਅਗਰ ਕਿਸੇ ਨੇ ਟੈਂਪਰੇਰੀ ਤੌਰ ਤੇ ਕੋਈ ਕਮਾਈ ਕਰਨੀ, ਪੰਜਾਬ ਦੇ ਦਰਵਾਜ਼ੇ ਖੁੱਲ੍ਹੇ ਨੇ। ਪਰ ਜੇ ਤੁਸੀਂ ਸੈਟਲ ਹੋਣਾ, ਫਿਰ ਤਾਂ ਕੋਈ ਯਾਰ ਕਾਨੂੰਨ ਚਾਹੀਦਾ ਨਾ। ਮੈਂ ਉਹ ਭਾਸ਼ਾ ਦੇ ਵਿੱਚ ਨਾ ਜਾ ਕੇ ਮੈਂ ਲੈਜਿਟੀਮੇਟ ਲੜਾਈ ਲੜ ਰਿਹਾ ਵਾਂ ਔਰ ਇਹਦਾ ਸਿੱਧਾ ਅਸਰ ਇੱਕ ਨੌਕਰੀਆਂ ਤੇ ਆ। ਹੁਣ ਦੇਖੋ ਨਾ, ਪੰਜਾਬ ਦੇ ਵਿੱਚ ਭਗਵੰਤ ਮਾਨ ਕਹਿ ਰਿਹਾ ਕਿ ਮੈਂ 40-50 ਹਜ਼ਾਰ ਨੌਕਰੀ ਦਿੱਤੀ। ਤੁਹਾਡੇ ਮਾਧਿਅਮ ਮੈਂ ਉਹਨੂੰ ਚੁਣੌਤੀ ਦੇਣਾ ਚਾਹੁੰਦਾ, ਇੱਕ ਵਾਈਟ ਪੇਪਰ ਇਸ਼ੂ ਕਰ, ਤੂੰ ਸਾਰਾ ਵੇਰਵਾ ਦੇ ਕਿ ਆਹ ਇੰਨੀਆਂ ਨੌਕਰੀਆਂ ਦਿੱਤੀਆਂ ਨੇ, ਇੰਨੇ ਬੰਦੇ ਪੰਜਾਬ ਦੇ ਰਹਿਣ ਵਾਲੇ ਨੇ ਤੇ ਇੰਨੇ ਬੰਦੇ ਪੰਜਾਬ ਤੋਂ ਬਾਹਰ ਦੇ ਰਹਿਣ ਵਾਲੇ ਨੇ। ਆਪੇ ਪਤਾ ਲੱਗ ਜੂ ਲੋਕਾਂ ਨੂੰ ਕਿ ਸਾਡੇ ਕੀ ਅਸਰ ਪੈ ਰਿਹਾ। ਅੱਛਾ, ਦਲਿਤ ਆਬਾਦੀ ਨੂੰ ਸਭ ਤੋਂ ਵੱਡਾ ਖਤਰਾ ਹੈ, ਸਾਡੇ ਨਾਲੋਂ ਵੀ ਜ਼ਿਆਦਾ ਖਤਰਾ ਐਸਸੀ ਭਾਈਚਾਰੇ ਨੂੰ, ਕਿਉਂਕਿ ਜਿੰਨੀ ਵੀ ਗੈਰ ਪੰਜਾਬੀਆਂ ਦੀ ਆਬਾਦੀ ਆ ਰਹੀ, 90% ਉਹ ਐਸਸੀ ਵਰਗ ਦੇ ਲੋਕ ਆ ਰਹੇ ਨੇ। ਗਰੀਬ ਤਬਕੇ ਨੇ ਆਉਣਾ ਨਾ ਪੰਜਾਬ ਦੇ ਵਿੱਚ ਆਪਣੀ ਚੰਗਾ ਰੋਜ਼ੀ ਰੋਟੀ ਜਾਂ ਭਵਿੱਖ ਬਣਾਉਣਾ।
ਰੋਜੀ ਰੋਟੀ।
ਤਾਂ ਜਿੰਨਾ ਰਿਜ਼ਰਵੇਸ਼ਨ ਆ ਰਾਖਵਾਂਕਰਨ ਜਿਹੜਾ ਪੰਜਾਬ ਦੇ ਦਲਿਤਾਂ ਨੂੰ, ਬੱਚਿਆਂ ਨੂੰ ਮਿਲਣਾ ਸੀਗਾ, ਉਹ ਹੁਣ ਸਰਕਾਰੀ ਸਕੂਲਾਂ 'ਚ ਪੜ੍ਹ ਕੇ ਪੰਜਾਬ 'ਚ ਹੀ ਰਹਿ ਰਹੇ ਨੇ। ਸਾਡੇ ਤਾਂ ਦੁਆਬੇ ਵਿੱਚ 35-40% ਆਬਾਦੀ ਜਿਹੜੀ ਸਰਕਾਰੀ ਸਕੂਲਾਂ 'ਚ ਪੜ੍ਹ ਰਹੀ, ਉਹ ਸਾਰੇ ਗੈਰ ਪੰਜਾਬੀਆਂ ਦੀ ਹੈ। ਤੇ ਇਹਨਾਂ ਦੀਆਂ ਸਰਕਾਰੀ ਨੌਕਰੀਆਂ ਦੇ ਉੱਤੇ ਹਾਵੀ ਹੋਣਗੇ। ਜਨਰਲ ਨੂੰ ਤਾਂ ਪਹਿਲਾਂ ਹੀ ਨੌਕਰੀ ਘੱਟ ਮਿਲਦੀ ਹੈ, ਇਹਨਾਂ ਦਾ ਤਾਂ 1/4 ਰਿਜ਼ਰਵੇਸ਼ਨ ਹੈ ਨਾ, 25%, ਤਾਂ ਇਹਨਾਂ ਦੀ ਨੌਕਰੀਆਂ ਤੇ ਡਾਕਾ ਵੱਜਣਾ ਵਾ। ਮੈਂ ਤਾਂ ਬਲਕਿ ਸਗੋਂ ਦਲਿਤ ਲੀਡਰਾਂ ਨੂੰ ਮਿਲਣਾ ਚਾਹੁੰਦਾ ਵਾਂ ਔਰ ਉਹਨਾਂ ਨੂੰ ਐਜੂਕੇਟ ਕਰਨਾ ਚਾਹੁੰਦਾ ਕਿ ਇਹ ਤਾਂ ਤੁਹਾਡੇ ਲਈ ਬਹੁਤ ਜ਼ਿਆਦਾ, ਸਾਡੇ ਤੋਂ ਵੀ ਜ਼ਿਆਦਾ ਖਤਰੇ ਦੀ ਗੱਲ ਹੈਗੀ ਹੈ। ਔਰ ਇਹ ਕਿਸੇ ਇੱਕ ਵਰਗ ਦੀ ਖਤਰੇ ਦੀ ਗੱਲ ਨਹੀਂ ਗੀ, ਇਹ ਬੜਾ ਇੱਕ ਲੌਜੀਕਲ ਪੁਆਇੰਟ ਆ। ਕੁਝ ਲੋਕ, ਜਿੱਦਾਂ ਤੁਸੀਂ ਕਿਹਾ ਕਿ ਮੈਨੂੰ ਵੀ ਕਹਿ ਦੇਣਗੇ ਜੀ ਇਦਾਂ ਹੀ, ਜਿੱਦਾਂ ਉਹ ਭਾਸ਼ਾ ਵਰਤਦੇ, ਮੈਂ ਤਾਂ ਵਰਤਦਾ ਨਹੀਂ ਕਦੀ, ਪਰ ਕਹਿਣਗੇ ਜੀ ਇਹ ਐਂਟੀ ਨੈਸ਼ਨਲ ਹੈ ਜੀ।